ਲੋ ਜੀ, ਵੇਖੋ ਜੀ, ਇੰਨਾ ਕੁ ਸਮਾਨ ਟਕਾਇਆ ਹੁਣ ਸਾਫ਼ ਸਾਫ਼ ਕਰਕੇ। ਆ ਵੇਖ ਲਓ ਮੇਰੇ ਰੋਟੀ ਵਾਲੇ ਭਾਂਡੇ, ਆਖਿਓ ਨਾ, ਕਿਉਂਕਿ ਅੱਜ ਤੇ ਬੜੇ ਜ਼ੋਰ ਲੱਗ ਗਏ ਆਵੇ ਸਭ ਸਰਫ ਪਾ ਪਾ ਕੇ ਇੱਕ ਵਾਰੀ। ਪੌੜੀਆਂ ਵੀ ਸਾਰੀਆਂ ਵੇਖੋ। ਕਿਉਂਕਿ ਅਸੀਂ ਕਿਹਾ ਇੱਕ ਵਾਰੀ ਆਹ ਸੋਫਾ ਇੱਕ ਲਾਇਆ ਹੋਵੇ, ਅਸੀਂ ਤੇ ਬੈੱਡਾਂ ਦੇ ਉੱਤੇ ਸੋਫੇ ਚੜ੍ਹਾਏ। ਹੁਣ ਸਵੇਰੇ ਸਮਾਨ ਕਰਾਂਗੇ ਸੈੱਟ ਮੈਟ। ਵੇਖੋ ਵੇਖੋ ਵੇਖੋ, ਹਾਂ, ਮਸ਼ੀਨ ਇੰਟਰਲੋਕ ਵਾਲੀ, ਉਹ ਦੂਜੀ ਹਜੇ ਆ। ਹੁਣ ਸਵੇਰੇ ਕਰਾਂਗੇ ਸੁਧਾਰ। ਸੌਰੀ, ਬਾਬੇ ਦੇ ਕੋਲ ਚੱਪਲਾਂ ਆ ਗਈਆਂ। ਆਹ ਤਾਂ ਕਰ ਕੀਤਾ ਵਿਹਲਾ, ਇੱਥੇ ਸਵੇਰੇ ਪਾਠ ਕਰਦੇ ਆ ਤੇ ਫਿਰ ਹਾਂ। ਆ ਮੈਂ ਤੁਹਾਨੂੰ ਵਿਖਾਵਾਂ ਕੱਪ, ਮੈਂ ਆਪਣੇ ਦੋ ਵੀਰਾਂ ਦੇ ਨਾ ਨਾਂ ਦੇ ਕੱਪ ਬਣਵਾਏ ਆ ਵੇ, ਮੈਂ ਵਿਖਾਉਣੀ ਤੁਹਾਨੂੰ, ਵੇਖਿਓ, ਨਾਲੇ ਤੁਹਾਨੂੰ ਪਤਾ ਲੱਗ ਜੂਗਾ। ਆਵੇ, ਇੱਕ ਮਿੰਟ, ਆ ਵੇਖੋ, ਇਹ ਮੇਰਾ ਸ਼ਾਨ ਸੋ ਨਿਸ਼ਾਨ ਸਿੰਘ। ਆਵੇ, ਆ ਮੈਂ ਕੱਪ ਬਣਵਾ ਕੇ ਰੱਖੇ। ਉਹ ਜਦੋਂ ਆਉਂਦੇ ਨਾ, ਫਿਰ ਉਹਨਾਂ ਨੇ ਇਹਨਾਂ ਦੇ ਵਿੱਚ ਮੈਂ ਕੌਫੀ ਪਾ ਕੇ ਦਿੰਦੀ ਆ। ਤੇ ਆਹ ਮੇਰਾ ਜੋਧ ਸਿੰਘ, ਇਹ ਤਾਂ ਫੋਟੋ ਪਹਿਲੀ ਆ। ਹੁਣ ਤੇ ਮੇਰੇ ਪੁੱਤ ਦਾ ਸਰੀਰ ਬੜਾ ਸੋਹਣਾ ਬਣਿਆ ਵਾ। ਆਵੇ, ਇਹ ਜਦੋਂ ਇਹ ਤਿੰਨ ਚਾਰ ਸਾਲ ਪਹਿਲਾਂ ਦੀ ਫੋਟੋ ਆ ਉਹਦਾ, ਉਦੋਂ ਕਿਉਂਕਿ ਇਹਨੇ ਭੇਜੀਆਂ ਸੀ ਮੈਨੂੰ। ਆਵੇ, ਆ ਮੇਰਾ ਪੁੱਤ ਵੱਡਾ ਜੋਧ ਸਿੰਘ। ਫਿਰ ਮੈਂ ਇੱਦਾਂ ਜਦੋਂ ਚੱਲ ਜਾਂਦੇ, ਇੱਦਾਂ ਇਹਨਾਂ ਨੂੰ ਮੈਂ ਪਾ ਕੇ ਰੱਖ ਦਿੰਦੀ। ਜਦੋਂ ਆ ਜਾਂਦੇ ਫਿਰ ਉਦੋਂ ਅਸੀਂ ਡੱਬਿਆਂ 'ਚੋਂ ਕੱਢ ਲੈਂਦੇ ਹਾਂ। ਨਿੱਕੇ ਦੇ ਹੁਣ ਫੋਟੋ ਲਾ ਕੇ ਬਣਵਾਉਣੇ ਆ। ਉਹ ਆਂਦਾ ਹੀ ਨਹੀਂ ਕੁਛ ਵੀ, ਉਹ ਆਂਦਾ ਮੰਮੀ ਤੂੰ ਉਹਨਾਂ ਦੇ ਬਣਵਾ, ਮੇਰਾ ਕੋਈ ਨਹੀਂ, ਉਹ ਨਾ ਗੁੱਸਾ ਕਰਨ। ਆਹ ਬਾਕੀ ਸਮਾਨ ਹਜੇ ਸਵੇਰੇ ਸਾਂਭਾਂਗੇ। ਹੁਣ ਤੁਹਾਨੂੰ ਦੱਸਿਆ, ਖਲਾਰੇ ਪਲਾਰੇ ਪਾਏ, ਫੁੱਲ ਕੇ ਜਿਹਨੂੰ ਆਂਦੇ ਆ। ਆਹ ਲੈਮੀਨੇਸ਼ਨ ਕੀਤਾ, ਕੁੱਜਾ ਲਿਆਂਦਾ। ਆਵੇ ਵੇਖੋ, ਇਹਦੇ ਵਿੱਚ ਡੇਢ ਕਿਲੋ ਦਹੀਂ ਜਮਾਇਆ ਜਾਂਦਾ। ਇਹ ਅਜੇ ਖੋਲ੍ਹਿਆ ਨਹੀਂ ਆ, ਮੈਂ ਕਿਹਾ ਇਹ ਫੇਰ ਖੋਲਾਂਗੇ। ਹਾਂਜੀ, ਆਵੇ ਇਹਨੂੰ ਹੁਣ ਸਵੇਰੇ ਸੈੱਟ ਮੈਟ ਕਰਾਂਗੇ। ਆਵੇ ਸੋਫਾ ਮੂਧਾ ਮਾਰਿਆ ਸੀ, ਉੱਤੇ ਰੱਖਤਾ ਮੇਜ਼, ਕਿਉਂਕਿ ਧੋਤਾ ਜੂਗਾ ਸਾਰਾ। ਵੇਖੋ, ਲਿਸ਼ਕਾਂ ਮਾਰਦਾ ਘਰ ਹੁਣ ਮਾਰਨਾ। ਨਾਲੇ ਸਵੇਰੇ ਪਾਵਾਂਗੇ ਆ ਕਵਰ ਕੁਵਰ ਸਾਰੇ। ਤਿੰਨਾਂ ਵਾਲਾ ਸੋਫਾ ਅੰਦਰ ਕਰਤਾ, ਇੱਕ ਦੋ ਵਾਲਾ ਆ ਪਿਆ, ਇੱਕ ਦੋ ਵਾਲਾ ਉਹ ਪਿਆ। ਸੈਵਨ ਸੀਟਰ ਸੋਫਾ ਸਾਡਾ। ਹੂੰ ਚਲੋ ਜੀ, ਇੰਨੀ ਕੁ ਵੀਡੀਓ। ਸਵੇਰੇ ਹੁਣ ਭਾਣਾ ਛੰਨਾ ਲਾਵਾਂਗੇ, ਉਹ ਵੀ ਨਾਲ ਲਾਵਾਂਗੇ ਤੇ ਫਿਰ ਸਾਰੀ ਵੀਡੀਓ ਜੋੜ ਕੇ ਵਿਖਾਵਾਂਗੇ।